ਧੂਰੀ ਦੇ ਓਵਰਬ੍ਰਿਜ ਨੂੰ ਲੈ ਕੇ ਅੱਜ ਮੁੱਖ ਮੰਤਰੀ ਵੱਲੋਂ ਇੱਕ ਟਵੀਟ ਕੀਤਾ ਗਿਆ ਹੈ, ਜਿਸ ਵਿੱਚ ਉਹਨਾਂ ਕਿਹਾ, ਧੂਰੀ ਦੇ ਲੋਕਾਂ ਨੂੰ ਮਿਲੇਗੀ ਵੱਡੀ ਸੌਗਾਤ। ਕਰੀਬ 55 ਕਰੋੜ ਰੁਪਏ ਦੀ ਲਾਗਤ ਨਾਲ ਬਣੇਗਾ ਧੂਰੀ ਦਾ ਓਵਰਬ੍ਰਿਜ, ਜਿਸ ਨੂੰ ਲੈ ਕੇ ਅੱਜ ਮੁੱਖ ਮੰਤਰੀ ਦਫ਼ਤਰ ਧੂਰੀ ਵੱਲੋਂ ਖੁਸ਼ੀ 'ਚ ਲੱਡੂ ਵੰਡੇ ਗਏ। ਚੇਅਰਮੈਨ ਦਲਵੀਰ ਸਿੰਘ ਢਿੱਲੋਂ ਨੇ ਕਿਹਾ, 5-7 ਦਿਨਾਂ ਵਿੱਚ ਇਸ ਦਾ ਟੈਂਡਰ ਲੱਗ ਜਾਵੇਗਾ।
ਕੇਜਰੀਵਾਲ ਜਿੰਦਾਬਾਦ! ਭਗਵੰਤ ਸਿੰਘ ਮਾਨ ਜਿੰਦਾਬਾਦ! ਭਗਵੰਤ ਸਿੰਘ ਮਾਨ ਜਿੰਦਾਬਾਦ!
ਸਰ, ਇਹੀ ਕਹਿਣਾ ਚਾਹਾਂਗਾ, ਅੱਜ ਸੀਐਮ ਸਾਹਿਬ ਨੇ ਸਾਰੇ ਧੂਰੀ ਵਾਸੀਆਂ ਨੂੰ ਇੱਕ ਖੁਸ਼ੀ ਦਿੱਤੀ ਆ, ਦੱਸਿਆਗਾ 54 ਕਰੋੜ ਦੀ ਲਾਗਤ ਨਾਲ ਜਿਹੜਾ ਪੁਲ ਆ ਇੱਥੇ ਆਪਣੇ ਸੂਏ ਦੇ ਉੱਪਰ ਬਣਨ ਜਾ ਰਿਹਾ ਔਰ ਸਾਰੀਆਂ ਹਰਡਲ ਤਕਰੀਬਨ ਕਲੀਅਰ ਨੇ, ਮਾੜੀਆਂ ਮੋਟੀਆਂ ਕੋਈ ਕਸਰ ਆ ਔਰ ਪੰਜਾਂ ਚਾਰਾਂ ਦਿਨਾਂ ਦੇ ਵਿੱਚ ਤੁਸੀਂ ਇਹਦਾ ਟੈਂਡਰ ਲੱਗਿਆ ਦੇਖੋਗੇ ਔਰ ਧੂਰੀ ਵਾਸੀਆਂ ਨੂੰ ਬੜੀ ਵੱਡੀ ਰਾਹਤ ਆਉਣੀ ਹੈ। ਧੂਰੀ ਵਾਸੀਆਂ ਨੇ ਅੱਜ ਲੱਡੂ ਵੰਡ ਕੇ ਖੁਸ਼ੀ ਮਨਾਈ ਹੈ, ਕਿਉਂਕਿ ਸੀਐਮ ਸਾਹਿਬ ਨੇ ਜਿਹੜਾ ਦੱਸਿਆਗਾ ਉਹ ਇਹ ਛੋਟੀ ਚੀਜ਼ ਨਹੀਂ ਹੈ। ਪੂਰਾ ਸ਼ਹਿਰ ਆਪਣਾ ਵੰਡਿਆ ਹੋਇਆ ਸੀਗਾ ਦੋ ਹਿੱਸਿਆਂ ਦੇ ਵਿੱਚ। ਐਮਰਜੈਂਸੀ ਵੇਲੇ ਵੀ ਬੜਾ ਮੁਸ਼ਕਲ ਆਉਂਦੀ ਸੀ, ਆਮ ਲੋਕਾਂ ਨੂੰ ਹਰ ਰੋਜ਼ ਵੀ ਜਾਣ ਦੇ ਵਿੱਚ ਬੜੀ ਦਿੱਕਤ ਆਉਂਦੀ ਸੀ। ਸਾਰੇ ਸ਼ਹਿਰ ਵਾਸੀ ਪੂਰੇ ਖੁਸ਼ ਨੇ, ਉਹਨਾਂ ਨੇ ਲੱਡੂ ਵੰਡ ਕੇ ਖੁਸ਼ੀ ਮਨਾਈ ਆ ਔਰ ਅਸੀਂ ਸੀਐਮ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਕਿਉਂਕਿ ਇਹਨਾਂ ਨੇ ਇੱਕ ਵੱਡੀ ਸਮੱਸਿਆ ਤੋਂ ਨਿਜਾਤ ਦਵਾਈ ਹੈ ਅੱਜ ਧੂਰੀ ਵਾਸੀਆਂ ਨੂੰ।